ਸਤਿ ਸ਼੍ਰੀ ਅਕਾਲ ਜੀ। ਪਿਛਲੀ ਕੁਛ ਦਿਨਾਂ 'ਚ ਅਮੈਰੀਕਾ ਨੇ ਭਾਰਤ ਦੇ ਉੱਤੇ ਜਿਹੜਾ ਟੈਰਿਫ ਲਗਾਇਆ ਸੀ, ਉਹਦੇ ਬਾਰੇ ਕੁਛ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤਾਂ ਗੱਲ ਸਮਝੋ ਵੀ ਟੈਰਿਫ ਹੈ ਕੀ। ਟੈਰਿਫ ਆਪਣੇ ਨਾ ਇੱਕ ਟੈਕਸ ਸਮਝ ਲਿਆ ਵੀ ਟੈਕਸ ਲਗਾਤਾ ਅਮੈਰੀਕਾ ਨੇ, ਵੀ ਇਹਦੇ ਨਾਲ ਕੀ ਹੈ, ਆਪਣੀ ਜਿਹੜੀ ਇੰਡੀਆ ਦੇ ਵਿੱਚ ਆ ਜਿਹੜਾ ਵੀ ਉਹ ਹਰੇਕ ਚੀਜ਼ ਮਹਿੰਗੀ ਹੋ ਜਾਊਗੀ, ਵੀ ਹਰੇਕ ਚੀਜ਼ ਮਹਿੰਗੀ ਹੋ ਜਾਊਗੀ, ਮਹਿੰਗਾਈ ਵੱਧ ਜਾਊਗੀ ਇਹ ਟੈਰਿਫ ਲਗਾਉਣ ਨਾਲ। ਇੱਦਾਂ ਦਾ ਕੁਛ ਨਹੀਂ, ਇਹਦੇ ਨਾਲ ਫਰਕ ਪੈਂਦਾ ਭਾਰਤ ਨੂੰ ਸਭ ਤੋਂ ਵੱਧ ਪਊਗਾ ਉਦਯੋਗਿਕ ਕਾਰਖਾਨਿਆਂ 'ਤੇ, ਫੈਕਟਰੀਆਂ 'ਤੇ ਫਰਕ ਪੈਂਦਾ ਆ ਇਹਦੇ ਨਾਲ, ਟੈਰਿਫ ਲਗਾਉਣ ਨਾਲ। ਜਿਹੜਾ ਅਮੈਰੀਕਾ ਨੇ ਟੈਰਿਫ ਲਗਾਇਆ, ਉਹ ਲਗਾਇਆ 25% ਦਾ ਸਟੀਲ 'ਤੇ ਲਗਾਇਆ, 10% ਐਲੂਮੀਨੀਅਮ 'ਤੇ ਲਗਾਇਆ, ਬਾਕੀ ਜਿਹੜਾ 15% ਬਚ ਗਿਆ, ਜਿਵੇਂ ਕੱਪੜਾ ਹੋ ਗਿਆ ਜਾਂ ਹੋਰ ਪਲਾਸਟਿਕ ਹੋ ਗਿਆ ਜਾਂ ਹੋਰ ਕੋਈ ਹੋਰ ਵਸਤੂਆਂ ਹੋ ਗਈਆਂ, ਉਹਨਾਂ 'ਤੇ ਲਗਾਇਆ। ਸਭ ਤੋਂ ਵੱਧ ਲੱਗਿਆ ਸਟੀਲ 'ਤੇ 25% ਟੈਕਸ। 25% ਟੈਕਸ ਪਹਿਲਾਂ ਸਟੀਲ 'ਤੇ ਲੱਗਿਆ ਸੀ, ਉਸ ਤੋਂ ਬਾਅਦ ਪੈਨਲਟੀ ਲਾਈ ਹੈ ਇਹਨਾਂ ਨੇ, ਅਮੈਰੀਕਾ ਨੇ, ਟਰੰਪ ਨੇ, ਕਿ ਤੁਸੀਂ ਰੂਸ ਤੋਂ ਤੇਲ ਖਰੀਦਦੇ ਹੋ, ਤਾਂ ਕਰਕੇ ਇਹਨਾਂ ਨੇ ਪੈਨਲਟੀ ਲਾ ਕੇ 25% ਹੋਰ ਲਗਾਤਾ। ਇਹਦੇ ਨਾਲ ਕੀ ਹੋਇਆ? ਇਹਦੇ ਨਾਲ ਭਾਰਤ ਦਾ ਜਿਹੜਾ ਉਦਯੋਗ ਆ, ਇੰਡਸਟਰੀ ਆ, ਉਹਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਵੇਂ ਹੋਇਆ? ਜਿਵੇਂ ਹੁਣ ਭਾਰਤ ਆ ਜਿਹੜਾ, ਉਹ ਅਮੈਰੀਕਾ ਦੇ ਵਿੱਚ ਆਪਣਾ ਸਮਾਨ ਭੇਜ ਰਿਹਾ ਆ, ਉਹ ਉੱਥੇ ਜਾ ਕੇ ਫਿਰ ਉਹ ਮਹਿੰਗਾ ਹੋ ਜਾਊਗਾ, ਅਮੈਰੀਕਾ ਦੇ ਵਿੱਚ ਮਹਿੰਗਾ ਹੋ ਜਾਊਗਾ। ਜਿਹੜਾ ਆਪਣਾ ਦੇਸ਼ ਤੋਂ ਜਿਹੜਾ ਸਮਾਨ ਜਾਂਦਾ, ਉਹਦੀ ਕੀ ਡਿਮਾਂਡ ਆ ਉੱਥੇ ਘੱਟ ਜੂਗੀ, ਕਿਉਂਕਿ ਖਰੀਦਣਗੇ ਜਦੋਂ ਮਹਿੰਗੀ ਹੋ ਜੂਗੀ ਚੀਜ਼, ਲੋਕਲ ਚੀਜ਼ਾਂ ਨਾਲੋਂ ਮਹਿੰਗੀ ਹੋ ਜਾਂਦੀ ਆ, ਫਿਰ ਉਹ ਦੂਸਰੀ ਚੀਜ਼ ਘੱਟ ਜਾਂਦੀ। ਜਿੱਦਾਂ ਹੁਣ ਆਪਣੇ ਚਾਈਨਾ ਤੋਂ ਸਮਾਨ ਆਉਂਦਾ ਆ, ਚਾਈਨਾ ਦੇ ਜ਼ਿਆਦਾਤਰ ਖਰੀਦਦੇ ਨੇ ਕਿਉਂਕਿ ਸਸਤਾ ਆ। ਉਹਦੇ ਨਾਲ ਕੀ ਆਪਣੀ ਲੋਕਲ ਜਿਹੜੀ ਇੰਡਸਟਰੀ ਉਹਨੂੰ ਨੁਕਸਾਨ ਹੁੰਦਾ ਆ, ਆਪਣਾ ਪ੍ਰੋਡਕਸ਼ਨ ਘੱਟਦੀ ਆ, ਪ੍ਰੋਡਕਸ਼ਨ ਘਟਣ ਨਾਲ ਕੰਪਨੀ ਨੂੰ ਲੋਸ ਹੁੰਦਾ ਆ, ਲੋਸ ਦੇ ਨਾਲ ਫਿਰ ਰੁਜ਼ਗਾਰ ਖੁੱਸਦਾ ਆ, ਰੁਜ਼ਗਾਰ ਘੱਟ ਮਿਲਦਾ ਆ। ਤਾਂ ਕਰਕੇ ਜਿਹੜਾ ਇਹ ਫਿਰ ਦੂਸਰੀ ਕੰਟਰੀ ਆ ਨਾ, ਉਹ ਟੈਰਿਫ ਲਗਾ ਦਿੰਦੀ ਹੈ, ਜਿਵੇਂ ਅਮੈਰੀਕਾ ਨੇ ਲਗਾਇਆ। ਅਮੈਰੀਕਾ ਨੇ ਟੈਕਸ ਲਗਾ ਕੇ ਆਪਣੀ ਇੰਡਸਟਰੀ ਬਚਾਈ ਆ, ਹੋਰ ਕੁਛ ਨਹੀਂ, ਤਾਂ ਕਿ ਜਿਹੜਾ ਭਾਰਤ ਤੋਂ ਸਮਾਨ ਆਉਂਦਾ ਆ, ਅਮੈਰੀਕਾ ਦੇ ਵਿੱਚ ਆ ਰਿਹਾ, ਉਹ ਮਹਿੰਗਾ ਮਿਲੇ ਅਤੇ ਲੋਕ ਲੋਕਲ ਨੂੰ ਖਰੀਦਣ ਅਤੇ ਲੋਕਲ ਜਿਹੜੀ ਇੰਡਸਟਰੀ ਆ ਉਹ ਵਧੇ ਫੁੱਲੇ, ਰੁਜ਼ਗਾਰ ਮਿਲੇ ਲੋਕਾਂ ਨੂੰ। ਅਤੇ ਜਿਵੇਂ ਹੁਣ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਸਮਝਾਉਣਾ ਇੱਕ, ਤੁਸੀਂ ਹੋਰ ਵੀ ਵਧੀਆ ਤਰੀਕੇ ਨਾਲ ਸਮਝੋਗੇ। ਜਿਵੇਂ ਹੁਣ ਅਮੈਰੀਕਾ ਨੇ ਭਾਰਤ ਦੇ ਉੱਪਰ 26% ਟੈਕਸ ਲਗਾਤਾ ਅਮੈਰੀਕਾ ਨੇ। ਹੁਣ ਜਿਹੜੀ ਇੱਧਰੋਂ ਚੀਜ਼ ਕੋਈ ਬਣ ਕੇ ਗਈ ਆ, ਜਿੱਦਾਂ ਹੁਣ ਉੱਧਰੋਂ ਮੰਨ ਲਈਏ ਜੇ ਉੱਧਰੋਂ ਹਾਰਲੇ ਆਉਂਦਾ ਆਪਣੇ ਅਮੈਰੀਕਾ ਤੋਂ ਭਾਰਤ ਦੇ ਵਿੱਚ, ਹਾਰਲੇ ਆ ਗਿਆ, ਹਾਰਲੇ ਹੁਣ ਮੰਨ ਲਓ 2 ਲੱਖ ਰੁਪਏ ਦਾ ਹਾਰਲੇ ਆ ਉਹ, ਜੇ ਇੱਧਰ ਭਾਰਤ ਸਰਕਾਰ ਉਹਦੇ 'ਤੇ ਟੈਰਿਫ ਨਾ ਲਗਾਵੇ ਹਾਰਲੇ ਦੇ ਉੱਤੇ, ਉਹ ਕੀ ਹੈ, 2 ਲੱਖ ਰੁਪਈਏ ਦਾ ਹੀ ਹਾਰਲੇ ਆ। ਹੁਣ 2 ਲੱਖ ਰੁਪਈਏ ਦੀ ਤੁਹਾਡਾ ਬੁਲਟ ਮੋਟਰਸਾਈਕਲ ਮਿਲਦਾ, ਜਿਹੜਾ ਰਾਇਲ ਐਨਫੀਲਡ ਉਹ ਮਿਲਦਾ। ਹੁਣ ਜਦੋਂ ਤੁਹਾਨੂੰ ਅਮੈਰੀਕਾ ਦੀ ਬਣੀ ਹੋਈ ਚੀਜ਼ ਆ, ਆਪਣਾ ਹਾਰਲੇ ਵਰਗਾ ਮੋਟਰਸਾਈਕਲ ਆ ਜਿਹੜਾ ਤੁਹਾਨੂੰ ਬੁਲਟ ਮਿਲ ਰਿਹਾ ਆ, ਉਹ ਵੀ 2 ਲੱਖ 'ਚ ਮਿਲ ਰਿਹਾ, ਤੁਹਾਨੂੰ ਬੁਲਟ ਵੀ 2 ਲੱਖ 'ਚ ਮਿਲ ਰਿਹਾ। ਫਿਰ ਤੁਸੀਂ ਕੀ ਕਰੋਗੇ? ਤੁਸੀਂ ਤਾਂ ਹਾਰਲੇ ਖਰੀਦੋਗੇ, ਫਿਰ ਤੁਸੀਂ ਬੁਲਟ ਥੋੜ੍ਹੀ ਨਾ ਖਰੀਦੋਗੇ, ਕਿਉਂਕਿ ਭਾਰਤ ਨੇ ਟੈਕਸ ਨਹੀਂ ਲਗਾਇਆ, ਉਹ ਸੇਮ ਰੇਟ ਤੁਹਾਨੂੰ ਦੋਵੇਂ ਚੀਜ਼ਾਂ ਮਿਲ ਰਹੀਆਂ ਨੇ। ਫਿਰ ਤੁਸੀਂ ਹਾਰਲੇ ਖਰੀਦੋਗੇ, ਫਿਰ ਤੁਸੀਂ ਬੁਲਟ ਨਹੀਂ ਖਰੀਦੋਗੇ। ਉਹਦੇ ਨਾਲ ਕੀ ਹੈ, ਫਿਰ ਆਪਣੀ ਇੰਡਸਟਰੀ ਨੂੰ ਫਰਕ ਪਊਗਾ, ਨੁਕਸਾਨ ਹੋਊਗਾ। ਜਦੋਂ ਬੁਲਟ ਵਿਕੂਗਾ ਨਹੀਂ ਤਾਂ ਪ੍ਰੋਡਕਸ਼ਨ ਨਹੀਂ ਹੋਊਗੀ, ਪ੍ਰੋਡਕਸ਼ਨ ਨਹੀਂ ਹੋਊਗੀ, ਕੰਪਨੀ ਨੂੰ ਲੋਸ ਹੋਊਗਾ, ਲੋਸ ਹੋਊਗਾ, ਫਿਰ ਮੈਨ ਪਾਵਰ ਘਟੂਗੀ, ਜਿਹਦੇ ਨਾਲ ਰੁਜ਼ਗਾਰ ਘਟੂਗਾ। ਇਹ ਇੱਦਾਂ ਇੰਡਸਟਰੀਆਂ ਨੂੰ ਫਿਰ ਅੱਗੇ ਤੋਂ ਅੱਗੇ ਨੁਕਸਾਨ ਹੁੰਦੇ ਜਾਂਦੇ ਨੇ।
ਪਰ ਹੁਣ ਭਾਰਤ ਦੇ ਨੂੰ ਉਹਦੇ ਟੈਕਸ ਲਗਾਇਆ ਹੋਇਆ, ਉਹ ਮਹਿੰਗਾ ਆ, ਤਾਂ ਕਰਕੇ ਆਪਣੇ ਜਿਹੜੇ ਲੋਕਲ ਚੀਜ਼ਾਂ ਨੇ ਖਰੀਦੀਆਂ ਜਾਂਦੀਆਂ ਨੇ। ਇਹੀ ਕੰਮ ਅਮਰੀਕਾ ਨੇ ਕਰਿਆ, ਜਿਹੜਾ ਇੱਧਰੋਂ ਮਤਲਬ 26% ਟੈਕਸ ਲੱਗ ਗਿਆ ਭਾਰਤ ਨੇ ਲਗਾ ਤੇ ਉੱਤੇ ਲਗਾਤਾ, ਉੱਥੇ ਜਾ ਕੇ ਅਮਰੀਕਾ ਦੇ ਵਿੱਚ ਉਹ ਚੀਜ਼ ਮਹਿੰਗੀ ਹੋ ਗਈ। ਲੋਕਲ ਮਾਰਕੀਟ ਦੇ ਨਾਲੋਂ, ਜਿਹੜੇ ਲੋਕਲ ਸਮਾਨ ਵਿਕਦਾ ਬਣਦਾ ਉੱਥੇ, ਉਹਦੇ ਨਾਲੋਂ ਜਿਹੜਾ ਆਪਣਾ ਭਾਰਤ ਦਾ ਸਮਾਨ ਆ ਉਹ ਜਾ ਕੇ ਮਹਿੰਗਾ ਹੋ ਗਿਆ। ਮਹਿੰਗਾ ਹੋਣ ਕਰਕੇ ਕੀ ਹੈ, ਲੋਕ ਲੋਕਲ ਚੀਜ਼ ਖਰੀਦਣਗੇ, ਜਿਹੜੀ ਉੱਥੇ ਦੀ ਇੰਡਸਟਰੀ ਉਹ ਉੱਥੇ ਦੀ ਬਣੀ ਹੋਈ ਉਹਨੂੰ ਖਰੀਦਣਗੇ, ਇੰਡਸਟਰੀ ਨੂੰ ਫਾਇਦਾ ਹੋਊਗਾ, ਉਹਦੀ ਪ੍ਰੋਡਕਸ਼ਨ ਵਧੂਗੀ, ਕੋਸਟ ਵਧੂਗੀ, ਕੋਸਟ ਵਧਣ ਨਾਲ ਕੀ ਮੈਨ ਪਾਵਰ ਦੀ ਲੋੜ ਪਊਗੀ ਅਤੇ ਰੁਜ਼ਗਾਰ ਵਧੂਗਾ। ਇਸ ਕਰਕੇ ਜਿਹੜਾ ਟਰੰਪ ਆ ਦਿਮਾਗ ਨਾਲ ਕੰਮ ਲੈ ਗਿਆ ਕਿ ਉਹ ਆਪਣੀ ਇੰਡਸਟਰੀ ਨੂੰ ਬਚਾ ਗਿਆ, ਹੋਰ ਕੁਛ ਨਹੀਂ। ਸਾਡੀ ਇੰਡਸਟਰੀ ਹੈ ਜਿਹੜੀ ਉਹਨੂੰ ਨੁਕਸਾਨ ਕਰ ਗਿਆ। ਆਪਣੇ 'ਤੇ 50% ਲਾਇਆ, ਸਭ ਤੋਂ ਵੱਧ ਉਹਨਾਂ ਨੇ ਲਾਇਆ ਚਾਈਨਾ 'ਤੇ, 67% ਟੈਕਸ ਲਗਾਇਆ ਚਾਈਨਾ 'ਤੇ। ਚਾਈਨਾ ਨਾਲੋਂ ਥੋੜ੍ਹੀ ਤੁਹਾਨੂੰ ਪਤਾ ਹੀ ਹੈ ਵੀ ਖੁੰਦਕ ਵੱਧ ਖਾਂਦਾ ਆ ਟਰੰਪ। ਅਤੇ ਆਪਣੇ ਇੱਧਰ ਹਮਾਰੇ ਭਾਈ ਸਾਹਿਬ ਮੋਦੀ ਜੀ ਕਹਿੰਦੇ ਨੇ ਹਮਾਰਾ ਤਾਂ ਦੋਸਤ ਹੈ, ਦੋਸਤ ਨੇ ਦੇਖ ਲਓ ਫਿਰ ਪੇਲ ਕੇ ਰੱਖਤਾ, ਸਾਡੀ ਇੰਡਸਟਰੀ ਨੂੰ ਨੁਕਸਾਨ ਪਹੁੰਚਾਤਾ। ਇਹ ਆ ਵੀ ਮਤਲਬ ਟੈਰਿਫ ਦਾ ਵੀ ਮਾੜੀ ਜਿਹੀ ਜਾਣਕਾਰੀ ਸੀ, ਜਿੰਨੀ ਕੁ ਮੈਨੂੰ ਹੈਗੀ ਸੀ ਉਹਨੂੰ ਮੈਂ ਤੁਹਾਨੂੰ ਦੇਤੀ। ਵੀਡੀਓ ਕਿਵੇਂ ਲੱਗੀ ਉਹਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਧੰਨਵਾਦ।